Vangaar Tv ਦੇਖਦੇ ਦਰਸ਼ਕਾਂ ਨਾਲ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੰਜਾਬ ਸਰਕਾਰ, ਕੇਂਦਰ ਸਰਕਾਰ ਅਤੇ ਭਾਰਤ ਦੇ ਮੀਡੀਆ ਅਦਾਰੇ ਤੋਂ ਇੱਕ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨਾਲ ਲਗਾਤਾਰ ਧੱਕੇਸ਼ਾਹੀ ਕਿਉਂ ਕੀਤੀ ਜਾ ਰਹੀ ਹੈ? ਜਦੋਂ ਵੀ ਭਾਰਤੀ ਜਾਂ ਪੰਜਾਬੀ ਟੀਵੀ ਚੈਨਲਾਂ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਾਥੀ ਸਿੰਘਾਂ ਉੱਪਰ ਹੋਈ ਅਤੇ ਹੋ ਰਹੀ ਸਰਕਾਰੀ ਧੱਕੇਸ਼ਾਹੀ ਦੀ ਗੱਲ ਹੁੰਦੀ ਹੈ, ਨਾਜਾਇਜ਼ ਤੌਰ ਤੇ ਲਾਈ ਗਈ ਐਨਐਸਏ ਤੇ ਇਤਰਾਜ਼ ਚੁੱਕਿਆ ਜਾਂਦਾ ਹੈ, ਤਾਂ ਸਿਰਫ ਸਰਕਾਰੀ ਪੱਖ ਵਾਲੇ ਬੁਲਾਰੇ ਹੀ ਨਹੀਂ, ਬਲਕਿ ਚੈਨਲਾਂ ਦੇ ਐਂਕਰ ਵੀ ਬੜੇ ਬੀਬੇ ਰਾਣੇ ਜਿਹੇ ਮਾਸੂਮ ਬਣ ਕੇ ਉਪਦੇਸ਼ ਕਰਦੇ ਹਨ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਥਾਣੇ ਉੱਤੇ ਹਮਲਾ ਕੀਤਾ, ਹਿੰਸਾ ਕੀਤੀ, ਤਾਂ ਫਿਰ ਐਨਐਸਏ ਤਾਂ ਲੱਗਣੀ ਹੀ ਸੀ। ਪਰ ਸਾਡਾ ਸਵਾਲ ਇਹ ਹੈ ਕਿ ਫਾਸ਼ੀਵਾਦੀ ਕਾਨੂੰਨ ਸਿੱਖਾਂ ਅਤੇ ਮੁਸਲਮਾਨਾਂ ਲਈ ਹੀ ਕਿਉਂ ਹਨ? ਕੀ ਇਹ ਟੀਵੀ ਚੈਨਲਾਂ ਵਾਲੇ ਦਿੱਲੀ ਤਖਤ ਤੇ ਕਾਬਜ਼ ਲੋਕਾਂ ਵੱਲੋਂ ਅਪਣਾਏ ਜਾਂਦੇ ਦੋਹਰੇ ਮਾਪਦੰਡਾਂ ਬਾਰੇ ਨਹੀਂ ਜਾਣਦੇ? ਜੇ ਸੱਚਮੁੱਚ ਹੀ ਨਹੀਂ ਜਾਣਦੇ ਤਾਂ ਅਸੀਂ ਇਹਨਾਂ ਨੂੰ ਕੁਝ ਸਵਾਲ ਪੁੱਛਦੇ ਹਾਂ, ਕੁਝ ਤੱਥ ਇਹਨਾਂ ਅੱਗੇ ਜ਼ਰੂਰ ਪੇਸ਼ ਕਰਦੇ ਹਾਂ। ਜਿੱਥੇ ਹਿੰਦੂਵਾਦੀ ਭੀੜਾਂ ਵੱਲੋਂ ਜੋ ਹਿੰਸਾ ਕੀਤੀ ਗਈ, ਜਿਵੇਂ ਥਾਣਿਆਂ ਉੱਤੇ ਹਮਲੇ ਕੀਤੇ ਗਏ, ਉਹਨਾਂ ਸਾਹਮਣੇ ਅਜਨਾਲੇ ਵਿੱਚ ਹੋਇਆ ਘਟਨਾਕ੍ਰਮ ਤਾਂ ਕੁਝ ਵੀ ਨਹੀਂ ਸੀ। ਪਰ ਇੰਨੀ ਭਿਆਨਕ ਹਿੰਸਾ ਕਰਨ ਦੇ ਬਾਵਜੂਦ ਕਿਸੇ ਹਿੰਦੂਵਾਦੀ ਲੀਡਰ ਉੱਤੇ ਅਜੇ ਤੱਕ ਐਨਐਸਏ ਨਹੀਂ ਲੱਗਾ। ਆਓ ਇਹਨਾਂ ਕੁਝ ਕੁ ਘਟਨਾਵਾਂ ਤੇ ਚਾਨਣਾ ਪਾਉਂਦੇ ਹਾਂ। 3 ਦਸੰਬਰ 2018 ਨੂੰ ਯੂਪੀ ਦੇ ਬੁਲੰਦਸ਼ਹਿਰ ਵਿੱਚ ਗਊ ਰੱਖਿਆ ਦੇ ਨਾਂ ਤੇ ਇਕੱਠੀ ਹੋਈ ਆਰਐਸਐਸ ਵਾਲਿਆਂ ਦੀ ਹਿੰਦੂਵਾਦੀ ਭੀੜ ਨੇ ਇੱਕ ਥਾਣਾ ਅੱਗ ਲਾ ਕੇ ਫੂਕ ਦਿੱਤਾ। ਪੁਲਿਸ ਦੀਆਂ ਕਈ ਗੱਡੀਆਂ ਫੂਕ ਦਿੱਤੀਆਂ। ਜਦੋਂ ਥਾਣੇ ਨੂੰ ਅੱਗ ਲਾਈ ਗਈ ਤਾਂ ਕਈ ਪੁਲਿਸ ਵਾਲੇ ਥਾਣੇ ਦੇ ਅੰਦਰ ਘੇਰੇ ਗਏ। ਪੁਲਿਸ ਵਾਲੇ ਲੋਹੇ ਦੇ ਰੌਸ਼ਨਦਾਨ ਤੋੜ ਕੇ ਬਾਹਰ ਨਿਕਲੇ, ਨਹੀਂ ਤਾਂ ਉਹ ਵੀ ਅੰਦਰ ਹੀ ਸੜ ਕੇ ਮਰ ਜਾਂਦੇ। ਇੰਸਪੈਕਟਰ ਸੁਬੋਧ ਸਿੰਘ ਦਾ ਰਿਵਾਲਵਰ ਖੋਹ ਕੇ ਉਸ ਦੇ ਸਿਰ ਵਿੱਚ ਗੋਲੀ ਮਾਰੀ ਗਈ ਤੇ ਉਹਦਾ ਕਤਲ ਕਰ ਦਿੱਤਾ ਗਿਆ। ਇੱਥੋਂ ਤੱਕ ਕਿ ਇੰਸਪੈਕਟਰ ਸੁਬੋਧ ਸਿੰਘ ਦੀ ਲਾਸ਼ ਜੀਪ ਦੇ ਨਾਲ ਅੱਧਾ ਘੰਟਾ ਪੁੱਠੀ ਲਟਕੀ ਰਹੀ। ਕਿਸੇ ਵੀ ਦੋਸ਼ੀ ਉੱਤੇ ਐਨਐਸਏ ਨਹੀਂ ਲਾਈ ਗਈ, ਕਿਉਂਕਿ ਉਹ ਹਿੰਦੂ ਸੀਗੇ ਅਤੇ ਆਪਣੇ ਆਪ ਨੂੰ ਗਊ ਦੇ ਰਾਖੇ ਅਖਵਾਉਣ ਵਾਲੇ। ਉਹ ਕਿਸੇ ਨੂੰ ਵੀ ਕਤਲ ਕਰ ਦੇਣ, ਪੁਲਿਸ ਵਾਲਿਆਂ ਨੂੰ ਗੋਲੀਆਂ ਮਾਰ ਦੇਣ, ਪੁਲਿਸ ਵਾਲਿਆਂ ਨੂੰ ਥਾਣੇ ਵਿੱਚ ਬੰਦ ਕਰਕੇ ਥਾਣੇ ਫੂਕ ਦੇਣ, ਉਹਨਾਂ ਉੱਤੇ ਕਦੇ ਐਨਐਸਏ ਨਹੀਂ ਲੱਗਦੀ। ਸਗੋਂ ਉਲਟਾ ਇਸ ਕਾਂਡ ਦਾ ਜਿਹੜਾ ਦੋਸ਼ੀ ਸਚਿਨ ਅਹਿਲਾਵਤ ਸੀ, ਕਾਨੂੰਨ ਦੇ ਰਾਜ ਦਾ ਦਾਅਵਾ ਕਰਨ ਵਾਲੀ ਭਾਜਪਾ ਨੇ ਉਸ ਦੋਸ਼ੀ ਨੂੰ 2023 ਵਿੱਚ ਬੁਲੰਦਸ਼ਹਿਰ ਜ਼ਿਲ੍ਹੇ 'ਚ ਆਪਣੀ ਪਾਰਟੀ ਦਾ ਪ੍ਰਧਾਨ ਬਣਾ ਦਿੱਤਾ। 12 ਫਰਵਰੀ 2025 ਨੂੰ ਕਰਨਾਟਕ ਦੇ ਮੈਸੂਰ ਵਿੱਚ ਇੱਕ ਭੀੜ ਨੇ ਫੇਸਬੁੱਕ ਤੇ ਪਈ ਕਿਸੇ ਦੀ ਪੋਸਟ ਦੇ ਵਿਰੋਧ ਵਿੱਚ ਥਾਣੇ ਤੇ ਹਮਲਾ ਕਰ ਦਿੱਤਾ। ਕਈ ਗੱਡੀਆਂ ਫੂਕ ਦਿੱਤੀਆਂ ਗਈਆਂ ਅਤੇ ਸੱਤ ਪੁਲਿਸ ਵਾਲੇ ਜ਼ਖਮੀ ਕਰ ਦਿੱਤੇ ਗਏ। ਕਿਸੇ ਤੇ ਐਨਐਸਏ ਨਹੀਂ ਲੱਗੀ। 1 ਮਾਰਚ 2025 ਨੂੰ ਰਾਜਸਥਾਨ ਦੇ ਹਨੂਮਾਨਗੜ੍ਹ ਵਿੱਚ ਚੋਰੀ ਦੀ ਜਾਂਚ ਕਰ ਰਹੀ ਪੁਲਿਸ ਤੇ ਇੱਕ ਭੀੜ ਨੇ ਹਮਲਾ ਕਰ ਦਿੱਤਾ। ਸਰਕਾਰੀ ਗੱਡੀ ਭੰਨ ਦਿੱਤੀ ਗਈ ਅਤੇ ਤਿੰਨ ਪੁਲਿਸ ਵਾਲੇ ਜ਼ਖਮੀ ਕਰ ਦਿੱਤੇ ਗਏ। ਕਿਸੇ ਦੋਸ਼ੀ ਉੱਤੇ ਐਨਐਸਏ ਨਹੀਂ ਲੱਗੀ। ਬਿਹਾਰ ਦੇ ਸਾਰਨ ਇਲਾਕੇ ਵਿੱਚ 13 ਮਾਰਚ 2025 ਵਿੱਚ ਇੱਕ ਗਾਂਜੇ ਦੇ ਤਸਕਰ ਨੂੰ ਪੁਲਿਸ ਨੇ ਫੜਿਆ। ਉਸ ਨੂੰ ਛਡਾਉਣ ਲਈ ਭੀੜ ਨੇ ਪੁਲਿਸ ਉੱਤੇ ਹਮਲਾ ਕਰ ਦਿੱਤਾ। ਏਐਸਆਈ ਰਾਜੀਵ ਮੰਜਨ ਮੱਲ ਮਾਰਿਆ ਗਿਆ, ਕਿਸੇ ਤੇ ਐਨਐਸਏ ਨਹੀਂ ਲੱਗੀ।
ਪੰਜਵੀਂ ਘਟਨਾ, 15 ਮਾਰਚ 2025 ਨੂੰ ਬਿਹਾਰ ਦੇ ਮੁੰਗੇਰ ਇਲਾਕੇ ਵਿੱਚ ਇੱਕ ਭੀੜ ਨੇ ਪੁਲਿਸ ਉੱਤੇ ਹਮਲਾ ਕਰ ਦਿੱਤਾ। ਇਸ ਹਮਲੇ ਵਿੱਚ ਇੱਕ ASI Santosh Kumar ਮਾਰਿਆ ਗਿਆ। ਕਿਸੇ ਉੱਤੇ NSA ਨਹੀਂ ਲੱਗੀ। ਇਹ ਉਹ ਘਟਨਾਵਾਂ ਨੇ ਜਿਨ੍ਹਾਂ ਵਿੱਚ ਜਾਣ-ਬੁੱਝ ਕੇ ਥਾਣਿਆਂ ਨੂੰ ਅੱਗ ਲਾਈ ਗਈ। ਸਿਰਫ ਇੰਨਾ ਹੀ ਨਹੀਂ, ਪੁਲਿਸ ਅਫਸਰਾਂ ਨੂੰ ਜਾਨੋਂ ਮਾਰਿਆ ਗਿਆ, ਫਿਰ ਵੀ ਕਿਸੇ ਦੋਸ਼ੀ ਉੱਤੇ NSA ਨਹੀਂ ਲਾਈ ਗਈ। ਇਸ ਤੋਂ ਇਹ ਸਿੱਧੀ ਤਰ੍ਹਾਂ ਸਪਸ਼ਟ ਹੋ ਜਾਂਦਾ ਹੈ ਕਿ ਕਾਨੂੰਨ ਦੇ ਦੋਹਰੇ ਮਾਪਦੰਡ ਵਰਤੇ ਜਾ ਰਹੇ ਹਨ, ਹਿੰਦੂ ਬਹੁਗਿਣਤੀ ਲਈ ਹੋਰ ਅਤੇ ਘੱਟ ਗਿਣਤੀਆਂ ਲਈ ਹੋਰ। ਇੱਕ ਸ਼ਾਇਰ ਦੀਆਂ ਇਹ ਸਤਰਾਂ ਇਸ ਵਰਤਾਰੇ ਉੱਤੇ ਬਿਲਕੁਲ ਪੂਰੀ ਤਰ੍ਹਾਂ ਢੁਕਦੀਆਂ ਹਨ। हम आह भी भरते हैं तो हो जाते हैं बदनाम, वो कत्ल भी करते हैं तो चर्चा नहीं होता। ਸੋ ਅਜਿਹੇ ਦੰਗਾਕਾਰੀ ਅਤੇ ਹਿੰਸਾ ਨੂੰ ਭੜਕਾਉਣ ਵਾਲਿਆਂ ਖਿਲਾਫ NSA ਕਿਉਂ ਨਹੀਂ ਲਾਈ ਜਾਂਦੀ, ਜਦਕਿ ਦੂਜੇ ਪਾਸੇ ਬੇਗੁਨਾਹ ਭਾਈ ਅੰਮ੍ਰਿਤਪਾਲ ਸਿੰਘ ਤੇ NSA ਲੱਗੀ ਹੋਣ ਦੇ ਬਾਵਜੂਦ UAPA ਦੀ ਧਾਰਾ ਲਾ ਦਿੱਤੀ ਗਈ ਹੈ? ਇਹ ਘੱਟ ਗਿਣਤੀ ਕੌਮਾਂ ਨੂੰ ਵਾਰ-ਵਾਰ ਗੁਲਾਮੀ ਦਾ ਅਹਿਸਾਸ ਕਰਵਾਏ ਜਾਣ ਦਾ ਵਰਤਾਰਾ ਹੈ। ਜਿਨ੍ਹਾਂ ਨੂੰ ਵਾਰ-ਵਾਰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾਵੇ, ਉਹ ਅਖੀਰ ਆਜ਼ਾਦੀ ਲਈ ਲੜਦੇ ਹਨ ਅਤੇ ਦੁਨੀਆ ਦੀ ਕੋਈ ਵੀ ਤਾਕਤ ਉਹਨਾਂ ਨੂੰ ਆਜ਼ਾਦ ਹੋਣ ਤੋਂ ਰੋਕ ਨਹੀਂ ਸਕਦੀ। ਇਸ ਬਾਰੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਸਾਂਝੇ ਕਰਨਾ। ਵੱਖ-ਵੱਖ ਵਿਸ਼ਿਆਂ ਤੇ ਅਜਿਹੀਆਂ ਵੀਡੀਓਜ਼ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।